Phone ਚੋਰੀ ਦੀਆਂ ਘਟਨਾਵਾਂ London ਦੇ ਅੰਦਰ ਵਰ੍ਹੇ 2024 ਦੇ ਵਿੱਚ ਰਿਕਾਰਡ ਤੇ ਪਹੁੰਚ ਗਈਆਂ, ਜਦੋਂ 1,16,500 ਫੋਨ ਜਿਹੜੇ ਆ ਉਹ ਚੋਰੀ ਹੁੰਦੇ ਆ। ਇਹ ਕੋਈ ਔਸਤਨ 1 ਘੰਟੇ ਦਾ 13 ਫੋਨ ਚੋਰੀ ਹੋਣੇ ਬਣਦੇ ਨੇ। ਇਸੇ ਤਰੀਕੇ ਨਾਲ ਇੱਕ ਖਬਰ ਇਹ ਵੀ ਆਈ ਸੀਗੀ ਕਿ ਇੱਕ ਜਨਾਬ ਹੁਣਾਂ ਨੂੰ ਜੇਲ੍ਹ ਹੋਈ ਆ। ਕਿਉਂ? ਕਿਉਂਕਿ ਪਿਛਲੇ ਸਾਲ ਉਹਨੇ 1 ਘੰਟੇ ਦੇ ਵਿੱਚ 24 ਫੋਨ ਚੋਰੀ ਕੀਤੇ ਸੀ। ਸੋ ਇਹ ਜਿਹੜਾ ਫੋਨ ਚੋਰੀ ਦੀਆਂ ਘਟਨਾਵਾਂ London ਦੇ ਵਿੱਚ ਬਹੁਤ ਜ਼ਿਆਦਾ ਵਧੀਆਂ ਨੇ, ਇਹਨਾਂ ਦੀ ਵਜ੍ਹਾ ਕੀ ਆ? ਇਹ ਚੋਰੀ ਹੋ ਕੇ ਫੋਨ ਜਾਂਦੇ ਕਿੱਥੇ ਆ, ਕਿੰਨੇ ਦੇ ਵਿਕਦੇ ਆ, ਕਿਹਨਾਂ ਦੇ ਵੱਲੋਂ ਚੋਰੀ ਕੀਤੇ ਜਾਂਦੇ ਆ ਤੇ ਹੁਣ Police ਵਾਲਿਆਂ ਨੇ ਕਿੱਦਾਂ ਇਹਨਾਂ ਨੂੰ ਕਾਬੂ ਕੀਤਾ? ਕਈ ਸਾਰੇ ਪਲੇਟਫਾਰਮਸ ਤੋਂ ਜਿਹੜੀਆਂ ਜੀ ਕਈ ਖਬਰਾਂ ਇਕੱਠੀਆਂ ਕਰਕੇ ਮੈਂ ਤੁਹਾਡੇ ਲਈ ਇਹ ਸਟੋਰੀ ਬਣਾਈ ਆ। ਸੋ ਅਖੀਰ ਤੱਕ ਇਸ ਸਟੋਰੀ ਦੇ ਨਾਲ ਜੁੜੇ ਰਹੋ। ਸਾਰੀ ਵੀਡੀਓ ਜਿਹੜੀ ਆ ਬਹੁਤ ਹੀ ਇਨਫੋਰਮੇਟਿਵ ਆ ਤੇ ਤੁਸੀਂ ਅਖੀਰ ਤੱਕ ਇਹਦੇ ਨਾਲ ਜੁੜੇ ਰਹੋ ਤੇ ਆਪਣੀ ਪ੍ਰਤੀਕਿਰਿਆ ਵੀ ਜ਼ਰੂਰ ਦਿਓ। ਤੇ ਹੁਣ ਇਹ ਖਬਰ ਪਿਛਲੇ ਦਿਨਾਂ ਦੇ ਵਿੱਚ ਕਿਉਂ ਚਰਚਾ ਦੇ ਵਿੱਚ ਆਈ? ਹੁੰਦਾ ਕੀ ਆ? ਅੱਛਾ, ਇਹ ਖਬਰ ਜਿਹੜੀ ਲੰਘੇ ਦਿਨਾਂ ਦੇ ਵਿੱਚ ਇਹਨਾਂ ਨੇ ਇੱਕ ਗੈਂਗ ਫੜੀ ਆ Police ਵਾਲਿਆਂ ਨੇ, ਉਹ ਗੈਂਗ ਤੱਕ Police ਵਾਲੇ ਪਹੁੰਚੇ ਕਿੱਦਾਂ ਆ? ਇਹ ਬੜੀ ਇੰਟਰਸਟਿੰਗ ਸਟੋਰੀ ਆ। ਹੁੰਦਾ ਕੀ ਆ ਜੀ, ਇਹ ਗੱਲ ਹੈਗੀ ਆ ਪਿਛਲੀ ਕ੍ਰਿਸਮਸ ਈਵ ਦੀ। ਇੱਕ ਜਿਹੜਾ ਪੀੜਤਾ ਆ, ਉਹਦਾ ਮੋਬਾਈਲ ਫੋਨ ਚੋਰੀ ਹੋ ਜਾਂਦਾ ਤੇ ਉਹ ਨਾ ਉਹਨੂੰ ਟਰੈਕ ਕਰਦੀ ਆ। ਉਹਨੂੰ ਆਪਾਂ ਸਾਰੇ ਜਾਣਦੇ, ਸਾਡੇ ਫੋਨਾਂ ਦੇ ਵਿੱਚ ਟਰੈਕ ਕਰਨ ਦੀ ਅੱਜ ਕੱਲ ਜਿਹੜੀ ਹੈਗੀ ਆ ਗੱਲ। ਸੋ ਉਹ ਟਰੈਕ ਕਰਦੀ ਕਰਦੀ ਨਾ London ਹੀਥਰੋ ਦੇ ਨਜ਼ਦੀਕ ਇੱਕ ਵੇਅਰ ਹਾਊਸ ਦੇ ਕੋਲ ਪਹੁੰਚਦੀ ਆ ਤੇ ਉੱਥੇ ਜਾ ਕੇ ਜਦੋਂ ਉਹ ਜਿਹੜੀ ਸਿਕਿਉਰਿਟੀ ਵਾਲੇ ਨੂੰ ਦੱਸਦੀ ਆ, ਮੈਂ LBC ਦੇ ਉੱਤੇ ਸੁਣਿਆ ਕਿ ਉਹ ਜਿਹੜਾ ਸਿਕਿਉਰਿਟੀ ਵਾਲਾ ਸੀਗਾ, ਉਹ ਸਾਬਕਾ Met Police ਦਾ ਅਧਿਕਾਰੀ ਰਹਿ ਚੁੱਕਾ ਸੀ। ਹੁਣ ਉਹ ਸੁਰੱਖਿਆ ਕਰਮਚਾਰੀ ਜਿਹੜਾ ਉਹ ਕਹਿੰਦਾ ਵੀ ਓਕੇ, ਅਸੀਂ ਤੇਰੀ ਮਦਦ ਕਰਦੇ ਆਂ। ਤੇ ਉਹ ਜਦੋਂ ਉਹਨੂੰ ਟਰੈਕ ਕਰਦੇ ਕਰਦੇ ਜਿਹੜਾ ਫੋਨ ਨੂੰ, ਇਸ ਪੀੜਤਾ ਦੇ ਫੋਨ ਨੂੰ ਟਰੈਕ ਕਰਦੇ ਕਰਦੇ ਜਦੋਂ ਉੱਥੇ ਤੱਕ ਪਹੁੰਚਦੇ ਆ ਤੇ ਉਹ ਹੈਰਾਨ ਰਹਿ ਜਾਂਦੇ ਆ, ਕਿਉਂਕਿ ਜਦੋਂ ਬਾਕਸ ਖੋਲ੍ਹਦੇ ਆ ਤੇ ਬਾਕਸ ਦੇ ਵਿੱਚ ਇਸ ਪੀੜਤਾ ਦੇ ਫੋਨ ਦੇ ਨਾਲ ਨਾਲ 894 ਫੋਨ ਹੋਰ ਸੀ ਜਿਹੜੇ ਕਿ ਹਾਂਗਕਾਂਗ ਨੂੰ ਜਾ ਰਹੇ ਸੀਗੇ। ਉਹਦੇ ਉੱਤੇ ਲੇਬਲ ਲੱਗਾ ਹੋਇਆ ਸੀਗਾ ਬੈਟਰੀਜ਼ ਦਾ। ਸੋ ਇਹ ਫੋਨਾਂ ਨੂੰ ਸਮਗਲ ਕੀਤਾ ਜਾ ਰਿਹਾ ਸੀਗਾ ਹਾਂਗਕਾਂਗ ਨੂੰ ਇੱਥੇ UK ਦੇ ਵਿੱਚੋਂ, ਇੰਗਲੈਂਡ ਦੇ ਵਿੱਚੋਂ ਚੁਰਾ ਕੇ। ਤੇ ਇਹ ਜਦੋਂ ਇਹ ਤੋਂ ਫਿਰ ਆਬਵੀਅਸਲੀ ਕਈ ਸਾਰੀਆਂ ਜਿਹੜੀਆਂ ਹੋਰ ਸ਼ਿਪਮੈਂਟ ਸੀਗੀਆਂ, ਉਹਨਾਂ ਨੂੰ ਇੰਟਰਸੈਪਟ ਕੀਤਾ ਜਾਂਦਾ ਅਧਿਕਾਰੀਆਂ ਦੇ ਵੱਲੋਂ। ਤੇ ਇਹਦੇ ਨਾਲ ਨਾਲ ਜਿਹੜੀ ਆ ਲੰਘੇ ਦਿਨੀਂ ਫਿਰ Police ਦੇ ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਕੀਤੀ ਗਈ ਆ ਜੀ। ਤੇ ਹੁਣ Police ਨੇ ਇਹ ਗੱਲ ਦੱਸੀ ਆ ਕਿ ਜਿਹੜਾ BBC ਦੀ ਮੈਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ Police ਨੇ ਦੱਸਿਆ ਕਿ ਜਿਹੜੀ ਗੈਂਗ ਕਾਬੂ ਕੀਤੀ ਆ, ਸ਼ੱਕ ਇਹ ਆ ਕਿ ਉਹਨਾਂ ਨੇ ਕੋਈ 40,000 ਮੋਬਾਈਲ ਜਿਹੜੇ ਆ ਉਹ ਸਮਗਲ ਕੀਤੇ ਆ ਪਿਛਲੇ ਸਾਲ UK ਤੋਂ ਚਾਈਨਾ ਦੇ ਲਈ। Met Police ਦੇ ਵੱਲੋਂ ਦੱਸਿਆ ਗਿਆ ਕਿ UK ਦਾ ਲਾਰਜੈਸਟ ਐਵਰ ਆਪਰੇਸ਼ਨ ਸੀਗਾ ਇਹ। ਇਹਦੇ ਵਿੱਚ 18 ਸਸਪੈਕਟ ਗ੍ਰਿਫਤਾਰ ਹੋਏ ਨੇ, 2000 ਤੋਂ ਜ਼ਿਆਦਾ ਚੋਰੀ ਹੋਈਆਂ ਜਿਹੜੀਆਂ ਡਿਵਾਈਸਸ ਫੜੀਆਂ ਗਈਆਂ। London ਹੈਟਫੋਰਡਸ਼ਾਇਰ ਦੇ ਵਿੱਚ 28 ਪ੍ਰਾਪਰਟੀਆਂ ਦੇ ਉੱਤੇ Police ਦੇ ਵੱਲੋਂ ਰੇਡ ਕੀਤਾ ਗਿਆ। Police ਦਾ ਇਹ ਵੀ ਮੰਨਣਾ ਕਿ ਗੈਂਗ ਜ਼ਿੰਮੇਵਾਰ ਹੋ ਸਕਦੀ ਆ London ਦੇ ਵਿੱਚ ਜਿੰਨੇ ਫੋਨ ਚੋਰੀ ਹੁੰਦੇ ਆ, ਉਹਨਾਂ ਦੇ ਵਿੱਚੋਂ ਅਪ ਟੂ ਹਾਫ ਨੂੰ ਐਕਸਪੋਰਟ ਕਰਨ ਦੇ ਲਈ ਵੀ, ਮਤਲਬ ਜਿਹੜੀ ਗੈਂਗ Police ਨੇ ਫੜੀ ਆ, ਉਹਦੀ ਉਹ ਜ਼ਿੰਮੇਵਾਰ ਹੋ ਸਕਦੀ ਆ London ਦੇ ਵਿੱਚ ਜਿੰਨੀਆਂ ਵੀ ਚੋਰੀ ਹੁੰਦੀਆਂ ਉਹਨਾਂ ਫੋਨਾਂ ਨੂੰ ਜਿਹੜਾ ਸਮਗਲ ਕਰਨ ਦੇ ਲਈ ਜਾਂ ਕਹਿ ਲਓ ਕਿ ਐਕਸਪੋਰਟ ਕਰਨ ਦੇ ਲਈ। ਸੋ ਇੱਕ ਬਹੁਤ ਵੱਡੀ ਕਾਰਵਾਈ ਜਿਹੜੀ Police ਦੇ ਵੱਲੋਂ ਉਹ ਕੀਤੀ ਗਈ। London ਦੇ ਵਿੱਚ ਜਿਹੜਾ ਇਹ ਫੋਨਾਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਾਧਾ ਹੋਇਆ। ਇਸ ਤਰੀਕੇ ਦੀਆਂ ਘਟਨਾਵਾਂ ਅੱਗੇ ਅਸੀਂ ਕਰਾਚੀ ਬਾਬਤ ਸੁਣਦੇ ਹੁੰਦੇ ਸੀ ਕਿ ਕਰਾਚੀ ਦੇ ਵਿੱਚ ਕੋਈ ਬੰਦਾ ਇਦਾਂ ਦਾ ਨਹੀਂ ਕਿ ਜਿਹਦੇ ਨਾਲ ਕੋਈ ਇਦਾਂ ਦੀ ਘਟਨਾ ਨਹੀਂ ਹੋਈ, ਜਿਹਦਾ ਕੋਈ Phone ਨਹੀਂ ਚੋਰੀ ਹੋਇਆ ਜਾਂ ਜਿਹਦੇ ਨਾਲ ਕੋਈ ਕਹਿ ਲਓ ਕਿ ਲੁੱਟਪਾਟ ਦੀ ਘਟਨਾ ਨਹੀਂ ਹੋਈ। ਪਰ London ਦੇ ਵਿੱਚ ਜਦੋਂ ਇਦਾਂ ਦੀ ਅਸੀਂ ਜਿਹੜਾ London UK ਦਾ ਨਹੀਂ ਪੂਰੀ ਦੁਨੀਆ ਦਾ ਦਿਲ ਮੰਨਿਆ ਜਾਂਦਾ, ਵੱਡੇ ਵੱਡੇ ਬਿਜ਼ਨਸਮੈਨ, ਵੱਡੇ ਵੱਡੇ ਆਪਾਂ ਉਦਾਹਰਨਾਂ ਦਿੰਦੇ London ਸ਼ਹਿਰ ਦੀਆਂ। ਪਿਛਲੇ 4 ਸਾਲਾਂ ਦੇ ਵਿੱਚ ਜੀ London ਦੇ ਵਿੱਚ Phone ਚੋਰੀ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਲਗਭਗ 3 ਗੁਣਾ ਵਧੀਆਂ ਨੇ। ਜੇਕਰ ਆਪਾਂ ਵੇਖੀਏ ਤਾਂ 2020 ਦੇ ਵਿੱਚ ਜਿੱਥੇ Phone ਚੋਰੀ ਦੀਆਂ ਘਟਨਾਵਾਂ 28,609 ਸੀਗੀਆਂ ਤੇ ਇਹੀ ਘਟਨਾਵਾਂ 2024 ਦੇ ਵਿੱਚ ਆ ਕੇ 80,588 ਹੋ ਜਾਂਦੀਆਂ। ਮਤਲਬ ਕਿ 2020 ਦੇ ਵਿੱਚ 28,609, 2024 ਦੇ ਵਿੱਚ 80,588। ਤੁਸੀਂ ਖੁਦ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀਆਂ ਜ਼ਿਆਦਾ ਜਿਹੜੀਆਂ ਡਿਵਾਈਸਸ ਲੋਕਾਂ ਦੀਆਂ ਚੋਰੀ ਹੁੰਦੀਆਂ। ਤੇ ਉਸ ਜਗ੍ਹਾ ਤੋਂ ਜਿਹੜਾ ਕਿ ਟੂਰਿਸਟ ਸਪੋਟ ਆ, ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਇਹ ਦੁਨੀਆ ਦਾ ਦਿਲ ਮੰਨਿਆ ਜਾਂਦਾ ਤੇ ਬਹੁਤ ਸਾਰੇ ਟੂਰਿਸਟ ਜਿਹੜੇ ਆ, ਯਾਤਰੀ ਆ, ਉਹ London ਇਹਨੂੰ ਵੇਖਣ ਆਉਂਦੇ ਨੇ। 20 ਮਿਲੀਅਨ ਤੋਂ ਜ਼ਿਆਦਾ ਲੋਕ ਹਰ ਸਾਲ London ਦੇ ਵਿੱਚ ਆਉਂਦੇ ਨੇ ਜੀ। ਸੋ ਇਹ ਜਿਹੜਾ ਲੋਕਾਂ ਤੋਂ ਚੀਜ਼ਾਂ ਖੋਹਣ ਦੇ ਜਿਹੜੇ ਮਾਮਲੇ ਆ ਇੰਗਲੈਂਡ ਤੇ ਵੇਲਸ ਦੇ ਵਿੱਚ ਮਾਰਚ ਦੇ ਅਖੀਰ ਤੱਕ ਜਿਹੜਾ ਸਾਲ ਆ ਉਹਦੇ ਵਿੱਚ 15% ਵਧੇ ਆ, ਜੋ ਕਿ ਸਿੰਸ 2003 ਤੋਂ ਇੱਕ ਹਾਈਐਸਟ ਲੈਵਲ ਆ ਜੀ, ਸਭ ਤੋਂ ਜ਼ਿਆਦਾ ਆ ਇਹ। ਸੋ ਇੱਕ ਗੱਲ ਹੋਰ ਵੀ ਆ ਇਹਦੇ ਵਿੱਚ, ਜਿਹੜੀ ਪੁਲਿਸਿੰਗ ਮਿਨਿਸਟਰ ਆ ਆਪਣੇ ਸਾਰਾ ਜੋਨਸ, ਉਹਨਾਂ ਨੇ ਦੱਸੀ ਕਿ ਡਰੱਗ ਨੂੰ ਛੱਡ ਕੇ ਲੋਕ ਜਿਹੜੇ ਆ ਬਿਜ਼ਨਸ ਇਹ ਜਿਹੜਾ Phone ਇਹ ਕਰਨ ਵਾਲਾ, ਜਿਹੜਾ ਚੋਰੀ ਕਰਨ ਵਾਲਾ, ਵੇਚਣ ਵਾਲਾ, ਇਹਦੇ ਪਾਸੇ ਜ਼ਿਆਦਾ ਆ ਰਹੇ ਨੇ ਕਿਉਂਕਿ ਇੱਧਰੋਂ ਜ਼ਿਆਦਾ ਪੈਸੇ ਲੋਕਾਂ ਦੇ ਬਣਦੇ ਆ। ਅੱਛਾ, ਇਹ ਪੈਸੇ ਕਿਹੜੇ ਬਣਦੇ ਆ ਜੀ? ਦੇਖੋ, ਜਿਹੜਾ ਤਾਂ ਗਲੀਆਂ ਚੋਂ Phone ਚੁਰਾਉਂਦਾ ਹੈ, ਇਹ ਜਿਹੜੀ ਵਾਈਡਲੀ ਰਿਪੋਰਟ ਹੋਇਆ ਹਰ ਜਗ੍ਹਾ ਦੇ ਉੱਤੇ ਕਿ ਜਿਹੜਾ ਗਲੀ ਚੋਂ Phone ਚੋਰੀ ਕਰਦਾ, ਲੋਕਾਂ ਤੋਂ ਖੋਹਦਾ, ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣੀਆਂ ਸੀਸੀਟੀਵੀਜ਼ ਦੀਆਂ ਇੱਧਰ ਉੱਧਰੋਂ। ਗਲੀਆਂ ਦੇ ਵਿੱਚੋਂ ਚੁਰਾਉਣ ਵਾਲੇ ਨੂੰ ਕੋਈ 300 ਪਾਉਂਡ ਮਿਲਦੇ ਆ ਜੀ। ਤੇ ਹੁਣ ਤੁਸੀਂ ਹੈਰਾਨ ਰਹਿ ਜਾਣਾ ਕਿ ਚਾਈਨਾ ਦੇ ਵਿੱਚ ਜਾ ਕੇ ਇਹ Phone 4000 ਪਾਉਂਡ ਤੱਕ ਵਿਕਦਾ। ਇੱਥੇ 1300-1400 ਪਾਉਂਡ ਦਾ, ਵੱਧ ਤੋਂ ਵੱਧ 1500 ਪਾਉਂਡ ਦਾ, ਜੇ ਜ਼ਿਆਦਾ ਮੈਮਰੀ ਵਾਲਾ ਤੁਸੀਂ I phone ਟੌਪ ਦਾ ਮਾਡਲ ਲੈਣਾ ਤੁਹਾਨੂੰ ਹੁੰਦਾ। ਚਾਈਨਾ ਦੇ ਵਿੱਚ 4000 ਪਾਉਂਡ ਤੱਕ ਦਾ ਵਿਕਦਾ। ਕਿਉਂ? ਕਿਉਂਕਿ ਇਹ Phone ਜਿਹੜੇ ਆ ਜੀ ਇਹ ਇੰਟਰਨੈਟ ਇਨੇਬਲਡ ਆ ਤੇ ਜਿਹੜੇ ਕਿਸੇ ਨੇ ਚਾਈਨਾ ਦੇ ਵਿੱਚ ਰਹਿ ਕੇ ਕੋਈ ਆਪਣੀ ਗਵਰਨਮੈਂਟ ਤੋਂ ਜਿਹੜਾ ਕਹਿ ਲਓ ਕਿ ਸੈਂਸਰਸ਼ਿਪ ਨੂੰ ਅਵੋਇਡ ਕਰਨਾ, ਉਹ ਇਸ ਤਰੀਕੇ ਦੀਆਂ ਡਿਵਾਈਸਸ ਜਿਹੜੀਆਂ ਉਹ ਖਰੀਦਦੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਸ ਤਰੀਕੇ ਦੀਆਂ ਤਾਂ ਹੀ ਡਿਵਾਈਸਸ ਜਿਹੜੀਆਂ ਉਹ ਚੋਰੀ ਹੁੰਦੀਆਂ ਤੇ ਕਹਿ ਲਓ ਕਿ ਸਮਗਲ ਕੀਤੀਆਂ ਜਾਂਦੀਆਂ। ਹੋਰ ਕੰਟਰੀਆਂ ਦੇ ਵਿੱਚ ਵੀ ਹੁੰਦੀਆਂ, ਅਲਜੀਰੀਆ ਦਾ ਵੀ ਨਾਮ ਆਉਂਦਾ, ਚਾਈਨਾ ਦਾ ਵੀ ਆਉਂਦਾ, ਹਾਂਗਕਾਂਗ ਦਾ ਵੀ ਆਉਂਦਾ, ਪਰ ਇਹ ਵੱਡੀ ਗਿਣਤੀ ਦੇ ਵਿੱਚ ਕਹਿ ਲਓ ਕਿ ਚਾਈਨਾ ਦੇ ਵਿੱਚ ਇਸ ਤਰੀਕੇ ਨਾਲ ਇਹ ਡਿਵਾਈਸਸ ਜਿਹੜੀਆਂ ਉਹ ਭੇਜੀਆਂ ਜਾਂਦੀਆਂ। ਆਬਵੀਅਸਲੀ ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਹੜਾ ਬੀਤੇ ਦਿਨੀ ਹੋਇਆ ਤੇ ਸਰਕਾਰ ਨੂੰ ਜਾਂ ਕਹਿ ਲਓ ਕਿ London ਦਾ ਜਿਹੜਾ ਨਿਜ਼ਾਮ ਆ ਉਹਨੂੰ ਬੜੀ ਉਮੀਦ ਆ ਕਿ ਇਹਦੇ ਤੋਂ Phone ਚੋਰੀ ਦੀਆਂ ਘਟਨਾਵਾਂ ਦੇ ਵਿੱਚ ਕਾਫੀ ਜ਼ਿਆਦਾ ਉਹਨੂੰ ਠੱਲ ਪਵੇਗੀ। ਬਟ ਸਟਿਲ ਕਾਫੀ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਕੰਮ ਹੋ ਰਿਹਾ ਉੱਥੇ ਤੇ ਉਮੀਦ ਤਾਂ ਇਹੀ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਦੇ ਵਿੱਚ ਜਿਹੜੀ ਕਮੀ ਆਵੇ। ਮੈਟਰੋਪੋਲੀਟਨ ਜਿਹੜੀ Police ਆ ਉਹ ਟਿਕਟੌਕ ਤੇ ਬਾਕੀ ਸੋਸ਼ਲ ਮੀਡੀਆ ਪਲੇਟਫਾਰਮਸ ਆ ਜਿਹੜਾ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਸਨਲ ਰੋਬਰੀ ਜਿਹੜੀ ਆ 13% ਘਟੀ ਆ ਚੋਰੀ ਦੇ ਵਿੱਚ London ਦੇ ਵਿੱਚ ਤੇ ਜਿਹੜਾ 80 ਮੋਰ ਜਿਹੜੇ ਆਫੀਸਰਸ ਆ, ਹੋਰ ਵਾਧੂ ਆਫੀਸਰਸ ਜਿਹੜੇ ਆ, ਉਹ ਵੈਸਟ ਐਂਡ ਟੀਮ ਨੂੰ ਜੁਆਇਨ ਕਰ ਰਹੇ ਨੇ ਤਾਂ ਕਿ ਜਿਹੜੇ ਕ੍ਰਾਈਮਸ ਆ, ਜਿਵੇਂ ਕਿ ਫੋਨ ਚੋਰੀ ਹੁੰਦਾ, ਇਹਨਾਂ ਨੂੰ ਟੈਕਲ ਕੀਤਾ ਜਾ ਸਕੇ। ਸੋ London ਦੇ ਜਿਹੜੇ ਮੇਅਰ ਆ ਸਰ ਸਦੀਕ ਖਾਨ, ਉਹਨਾਂ ਨੇ ਵੀ ਕਿਹਾ ਕਿ Met ਜਿਹੜਾ ਆ, ਮੈਟਰੋਪੋਲੀਟਨ Police ਆ, ਉਹਦੇ ਵੱਲੋਂ ਨੇਬਰਹੁੱਡ ਪੁਲਿਸਿੰਗ ਜਿਹੜੀ ਅਕ੍ਰੋਸ London ਆ, ਉਹ ਵਧਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਹੌਟ ਸਪੌਟ ਏਰੀਆਸ ਆ, ਮਤਲਬ ਕਿ ਜਿੱਥੇ ਇਦਾਂ ਦੀਆਂ ਘਟਨਾਵਾਂ ਜ਼ਿਆਦਾ ਹੁੰਦੀਆਂ, ਉੱਥੇ ਸਪੈਸ਼ਲ ਆਪਰੇਸ਼ਨ ਵੀ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਸੋ ਇੱਕ ਜਿਹੜੀ ਆ ਵੈਸੇ ਲੰਬੀ ਆਪਣੀ ਗੱਲਬਾਤ ਹੋ ਗਈ, ਪਰ ਬਹੁਤ ਜ਼ਰੂਰੀ ਸੀਗੀ ਸਾਰੇ ਅੰਕੜੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਾਂ, ਕਿਉਂਕਿ ਇਸ ਤਰੀਕੇ ਦੀਆਂ ਘਟਨਾਵਾਂ ਲਗਾਤਾਰ ਹੀ ਰਿਪੋਰਟ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਜੀ। ਤੁਸੀਂ ਇਹਦੇ ਬਾਬਤ ਕੀ ਸੋਚਦੇ ਹੋ? ਤੁਹਾਡੇ ਨਾਲ ਕੋਈ ਇਸ ਤਰੀਕੇ ਦੀ ਘਟਨਾਵਾਂ ਹੋਈ ਹੋਵੇ ਤਾਂ ਤੁਸੀਂ ਪ੍ਰਤੀਕਿਰਿਆ ਜ਼ਰੂਰ ਦਿਓ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਮੈਂ ਹਾਂ Dev Inder Singh.